ਆਜ਼ਾਦੀ ਸੰਘਰਸ਼ ਵਿੱਚ ਸ਼ਹਾਦਤ ਦੇਣ ਵਾਲੀ ਗਦਰ ਪਾਰਟੀ ਦੇ ਫਾਊਂਡਰ ਮੈਂਬਰ ਭਾਈ ਪਰਮਾਨੰਦ। 4 ਨਵੰਬਰ 1876 ਨੂੰ ਗੁਲਾਮ ਭਾਰਤ ਵਿੱਚ ਜਨਮ ਲੈ ਕੇ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਨ ਵਾਸਤੇ ਪੂਰੀ ਜ਼ਿੰਦਗੀ ਲੇਖੇ ਲਾ ਦੇਣ ਵਾਲੇ ਭਾਈ ਪਰਮਾਨੰਦ।
ਪ੍ਰਣਾਮ ਸ਼ਹੀਦਾਂ ਨੂੰ।
ਭਾਈ ਪਰਮਾਨੰਦ ਨੂੰ ਫਸਟ ਲਾਹੌਰ ਕਨਸਪੀਰੇਸੀ ਕੇਸ ਵਿੱਚ ਬ੍ਰਿਟਿਸ਼ ਹਕੂਮਤ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਬਰਤਾਨਵੀ ਸਾਮਰਾਜ ਦੀ ਅਦਾਲਤ ਨੇ ਸਜ਼ਾ ਸੁਣਾਈ ਫਾਂਸੀ। ਪਰ ਬਾਅਦ ਵਿੱਚ ਜੰਗ ਆਜ਼ਾਦੀ ਦੇ ਇਸ ਨਿਧੜਕ ਯੋਧੇ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਗਿਆ। ਅੰਡੇਮਾਨ ਯਾਨੀ ਕਾਲੇ ਪਾਣੀ ਦੀ ਸਜ਼ਾ ਭੁਗਤਦਿਆਂ ਹਰ ਰੋਜ਼ ਕਾਲ ਕੋਠੜੀ ਦੀਆਂ ਵਿੱਥਾਂ ਵਿੱਚੋਂ ਆਜ਼ਾਦੀ ਦੇ ਸੂਰਜ ਦੇ ਦੀਦਾਰ ਕਰਨ ਦੀ ਹਸਰਤ ਲੈ ਕੇ ਜਿਉਂਦਾ ਰਿਹਾ ਭਾਈ ਪਰਮਾਨੰਦ। 15 ਅਗਸਤ 1947 ਨੂੰ ਭਾਰਤ ਦੇ ਅੰਬਰ ਉੱਤੇ ਆਜ਼ਾਦੀ ਦਾ ਤਿਰੰਗਾ ਸੂਰਜ ਉਦੇਮਾਨ ਹੋਇਆ, ਪਰ ਪਰਮਾਨੰਦ ਹਾਲੇ ਵੀ ਕਾਲੇ ਪਾਣੀ ਦੀ ਹਨੇਰੀ ਕਾਲ ਕੋਠੜੀ ਵਿੱਚ ਹੀ ਬੰਦ ਸੀ। 8 ਦਸੰਬਰ 1947 ਵਾਲੇ ਦਿਨ ਜੰਗੇ ਆਜ਼ਾਦੀ ਦੀ ਸ਼ਮਾ ਜਲਾਉਣ ਵਾਲੇ ਭਾਈ ਪਰਮਾਨੰਦ ਸ਼ਹੀਦ ਹੋ ਗਏ। ਜ਼ਾਲਮ ਬਰਤਾਨਵੀ ਹਕੂਮਤ ਵੱਲੋਂ ਦਿੱਤੇ ਲੱਖਾਂ ਤਸੀਹੇ ਝੱਲ ਕੇ ਵੀ ਜ਼ਾਲਮਾਂ ਦੀ ਈਨ ਨਾ ਮੰਨਣ ਵਾਲੇ ਭਾਈ ਪਰਮਾਨੰਦ ਨੂੰ ਲੱਖ ਲੱਖ ਪ੍ਰਣਾਮ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ।